ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel Ajay Nitesh bike repair ਤੋਂ। ਬਾਈਕ ਦੀਆਂ, ਸਕੂਟੀ ਦੀਆਂ ਬਹੁਤ ਸਾਰੀਆਂ ਵੀਡੀਓ ਸਾਡੇ ਚੈਨਲ 'ਤੇ ਮਿਲ ਜਾਣਗੀਆਂ। ਵੀਡੀਓ ਦੇਖਣ ਲਈ ਚੈਨਲ ਨੂੰ ਸਬ ਸਬਸਕ੍ਰਾਈਬ ਕਰਨ ਦੀ ਕਿਰਪਾ ਕਰਨਾ। ਤੋਂ ਅੱਜ ਅਸੀਂ ਪਲਾਟੀਨਾ ਈ ਐਸ ਦੀਆਂ ਕਲੱਚ ਪਲੇਟਾਂ ਕਿਸ ਤਰ੍ਹਾਂ ਪਾਉਂਦੇ ਆ, ਇਹ ਤੁਹਾਨੂੰ ਦਿਖਾਵਾਂਗੇ। ਕਿਸ ਤਰ੍ਹਾਂ ਇਹਦੇ ਵਿੱਚ ਸੈਟਿੰਗ ਕਰਦੇ ਆ, ਕਿੰਨੇ ਇਹਦੇ ਵਿੱਚ ਨਟ ਲੱਗਦੇ ਆ, ਇਹ ਤੁਹਾਨੂੰ ਪੂਰੀ ਜਾਣਕਾਰੀ ਅੱਜ ਵੀਡੀਓ ਵਿੱਚ ਦੇਵਾਂਗੇ। ਤੋਂ ਇਹ ਹੱਬ ਦੇ ਵਿੱਚ ਪਹਿਲਾਂ ਪਲੇਟ ਨੂੰ ਰੱਖਣਾ, ਉਸ ਤੋਂ ਬਾਅਦ ਅਸੀਂ ਫਿਰ ਕਲੱਚ ਪਲੇਟ ਨੂੰ ਰੱਖਣਾ। ਤੋਂ ਇਹਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਵੀ ਨਿਊ ਮਾਡਲ ਈ ਐਸ ਦੇ ਵਿੱਚ ਪੰਜ ਕਲੱਚ ਪਲੇਟਾਂ ਪੈਂਦੀਆਂ। ਤਾਂ ਸੇਮ ਇਸੇ ਤਰ੍ਹਾਂ ਇੱਕ ਪਲੇਟ, ਇੱਕ ਪ੍ਰੈਸ਼ਰ ਪਲੇਟ ਨੂੰ ਲਗਾ ਲੈਣਾ। ਤਾਂ ਪ੍ਰੋਪਰ ਅਸੀਂ ਇਹਦੇ ਵਿੱਚ ਸਹੀ ਤਰੀਕੇ ਨਾਲ ਇਹਦੀ ਸੈਟਿੰਗ ਕਰ ਲੈਣੀ ਹੈ। ਤੋ ਚਾਰ ਪਲੇਟਾਂ ਲੋਹੇ ਵਾਲੀਆਂ ਹੋਣਗੀਆਂ, ਜਿਹਨੂੰ ਪ੍ਰੈਸ਼ਰ ਪਲੇਟ ਬੋਲਦੇ ਆ, ਔਰ ਪੰਜ ਪਲੇਟਾਂ ਹੋਣਗੀਆਂ ਕਲੱਚ ਵਾਲੀਆਂ, ਜੋ ਕਿ ਅਲਮੂਨੀਅਮ ਔਰ ਲੈਦਰ ਨਾਲ ਬਣੀ ਦੀਆਂ ਹੁੰਦੀਆਂ। ਅਤੇ ਪੂਰੀ ਦੀ ਪੂਰੀ ਅਸੀਂ ਪੈਕਿੰਗ ਨੂੰ, ਹੱਬ ਨੂੰ, ਸੈਂਟਰ ਨੂੰ ਲਗਾ ਦੇਣਾ ਔਰ ਇਹਦੇ ਵਿੱਚ ਇਹਨੂੰ ਐਡਜਸਟ ਕਰਕੇ ਤਾਂ ਫਿੱਟ ਕਰਨਾ। ਤੋ ਇਹ ਬੜੇ ਹੀ ਆਰਾਮ ਨਾਲ ਘੁਮਾ ਕੇ ਲਗਾਉਣੀ ਹੁੰਦੀ ਹੈ, ਕਿਉਂਕਿ ਇਹਦੇ ਅੰਦਰਲੇ ਪਾਸੇ ਕੱਟ ਹੁੰਦੇ ਆ ਔਰ ਕੱਟ ਦੇ ਵਿੱਚ ਇਹਨੂੰ ਅਸੀਂ ਲਗਾਉਣਾ ਹੁੰਦਾ। ਤੋ ਕੱਟ ਦੀ ਸੈਟਿੰਗ ਕਰਕੇ ਅਸੀਂ ਚਾਰ ਪਲੇਟਾਂ ਨੂੰ ਇੱਕ ਸਾਈਡ 'ਤੇ ਲਗਾ ਦੇਣਾ ਔਰ ਇੱਕ ਪਲੇਟ ਨੂੰ ਅਸੀਂ ਇੱਕ ਸਾਈਡ 'ਤੇ ਲਗਾ ਦੇਣਾ, ਜੋ ਛੋਟਾ ਕੱਟ ਹੈ। ਤੋ ਇਹਦੇ ਵਿੱਚ ਬੜੇ ਹੀ ਆਰਾਮ ਨਾਲ ਇਹ ਲੱਗ ਜਾਂਦੀ ਹੈ ਜਦੋਂ ਅਸੀਂ ਇਹਨੂੰ ਪਿਆਰ ਨਾਲ ਲਗਾਉਂਦੇ ਹਾਂ। ਤੇ ਇਸ ਤੋਂ ਬਾਅਦ ਅਸੀਂ ਇਹਦੇ ਵਿੱਚ ਨਟ ਲਗਾਵਾਂਗੇ। ਡਬਲ ਬਾਸਲ ਨਟ ਹੈ, ਇੱਕ ਬਾਸਲ ਸਪਰਿੰਗ ਟਾਈਪ ਹੁੰਦੀ ਹੈ, ਇੱਕ ਬਾਸਲ ਜਿਹੜੀ ਆ ਉਹ ਪਲੇਨ ਹੁੰਦੀ ਹੈ। ਤਾਂ ਇਹਦੇ ਵਿੱਚ ਅਸੀਂ ਲਗਾ ਦੇਣਾ। ਤੇ ਇਹ ਨਟ ਦੇ ਦੇਖ ਸਕਦੇ ਤੁਸੀਂ, ਇਹ ਨਟ ਦੀ ਨਿਸ਼ਾਨੀ ਹੈ। ਜਦੋਂ ਇਹ ਬਜਾਜ ਦੀ ਕਿਸੇ ਵੀ ਗੱਡੀ ਦਾ ਇਸ ਤਰ੍ਹਾਂ ਦਾ ਨਟ ਹੋਏਗਾ ਔਰ ਇਹ ਉਲਟੀ ਚੂੜੀ ਹੋਏਗਾ। ਇਹ ਦੇਖ ਸਕਦੇ ਤੁਸੀਂ, ਉਲਟੀ ਚੂੜੀ ਇਹਨੂੰ ਲਗਾਉਣੀ ਪਿਆ। ਤੋ ਇਹਦੇ ਵਾਸਤੇ ਟੂਲ ਵੀ ਸਪੈਸ਼ਲ ਹੁੰਦਾ, ਚਾਰ ਪਿੰਨਾਂ ਵਾਲਾ ਇਹ ਟੂਲ ਹੋਵੇਗਾ ਔਰ ਛੇ ਵਾਲਾ ਇਹ ਛੋਟਾ ਬਾਕਸ ਹੋਵੇਗਾ। ਇਹ ਛੋਟਾ ਪੂਲਰ ਛੇ ਵਾਲਾ ਇਹਨੂੰ ਲੱਗੇਗਾ, ਵੱਡਾ ਜੋ ਹੋਏਗਾ ਉਹ ਪਲਸਰ ਨੂੰ ਲੱਗਦਾ। ਤੋ ਇਹਨੂੰ ਉਲਟੀ ਚੂੜੀ ਨੂੰ ਇਹਦੇ ਵਿੱਚ ਅਸੀਂ ਟਾਈਟ ਕਰਨਾ ਹੁੰਦਾ। ਤਾਂ ਟਾਈਟ ਕਰਨ ਤੋਂ ਬਾਅਦ ਅਸੀਂ ਛੇ ਦੀ ਛੇ ਸਪਰਿੰਗ ਲਗਾਉਣੇ ਆ। ਇਹ ਵੀ ਛੋਟੇ ਸਪਰਿੰਗ ਆਉਂਦੇ ਆ।
ਕਿ ਪਲਾਟੀਨਾ ਈ ਐਸ ਦਾ ਅੱਜ ਤੁਹਾਨੂੰ ਕਲੱਚ ਪਲੇਟਾਂ ਦਿਖਾ ਰਹੇ ਹਾਂ ਔਰ ਇਹਦੇ ਵਿੱਚ ਸੌਖੀਆਂ ਕਲੱਚ ਪਲੇਟਾਂ ਲੱਗ ਜਾਂਦੀਆਂ, ਕਿਉਂਕਿ ਇਹਦੇ ਨਾਲ ਸਾਈਡ 'ਤੇ ਜੋ ਰੂਟਰ ਹੈ ਉਹ ਨਹੀਂ ਹੁੰਦਾ, ਉਹਦੇ ਕਰਕੇ ਸਾਨੂੰ ਇਹ ਜਲਦੀ ਪੈ ਜਾਂਦੀਆਂ। ਰੂਟਰ ਦੇ ਵੱਖਰੇ ਨਟ ਖੋਲ੍ਹਣੇ ਪੈਂਦੇ ਆ, ਜਦ ਤੱਕ ਰੂਟਰ ਬਾਹਰ ਨਹੀਂ ਆਏਗਾ ਤਦ ਤੱਕ ਕਲੱਚ ਪਲੇਟਾਂ ਨਹੀਂ ਪੈਂਦੀਆਂ। ਤੋਂ ਇਹਦੇ ਵਿੱਚ ਕੰਪਨੀ ਨੇ ਥੋੜ੍ਹੀ ਚੇਂਜਿੰਗ ਦਿੱਤੀ ਹੈ, ਬਾਕੀ ਨਟ ਸੇਮ ਹੀ ਹੈ ਜਿਸ ਤਰ੍ਹਾਂ ਓਲਡ ਮਾਡਲ ਦੇ ਅੱਠ ਨੰਬਰ। ਅਤੇ ਸਾਰੇ ਨਟਾਂ ਨੂੰ ਅੱਠ ਨੰਬਰ ਅਸੀਂ ਬਰਾਬਰ ਕਰਕੇ ਔਰ ਥੋੜ੍ਹਾ ਜਿਹਾ ਹੱਥ ਨਾਲ ਪਿੱਛੇ ਨੂੰ ਖਿੱਚ ਲੈਣਾ ਤਾਂ ਕਿ ਕਲੱਚ ਪਲੇਟਾਂ ਦੀ ਪਕੜ ਬਣ ਜੇ। ਜੇ ਡਾਇਰੈਕਟ ਅਸੀਂ ਕਈ ਵਾਰੀ ਟਾਈਟ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਕਈ ਵਾਰੀ ਸੈਂਟਰ ਜਿਹੜਾ ਉਹ ਸਾਡਾ ਬਾਹਰ ਨਿਕਲ ਜਾਂਦਾ ਪਿਛਲੀ ਤਰਫ ਤੋਂ, ਤਾਂ ਫਿਰ ਜਦੋਂ ਅਸੀਂ ਟਾਈਟ ਕਰਾਂਗੇ ਤਾਂ ਕਲੱਚ ਪਲੇਟਾਂ ਆਪਣੀਆਂ ਪਕੜ ਨਹੀਂ ਕਰਦੀਆਂ। ਇਹ ਇੱਕ ਛੋਟੀ ਜਿਹੀ ਜਾਣਕਾਰੀ ਹੈ, ਇਹ ਜ਼ਰੂਰ ਤੁਸੀਂ ਦੇਖ ਲੈਣੀ ਹੈ। ਜਦੋਂ ਵੀ ਅਸੀਂ ਸਾਰੇ ਨਟਾਂ ਨੂੰ ਲਗਾ ਲੈਣਾ ਤਾਂ ਹੈਂਡ ਨਾਲ ਥੋੜ੍ਹਾ ਜਿਹਾ ਹੱਥ ਨਾਲ ਪਿੱਛੇ ਨੂੰ ਖਿੱਚ ਲੈਣਾ, ਅਤੇ ਜਦੋਂ ਸਾਰੇ ਨਟ ਲੱਗ ਜਾਣਗੇ ਤਾਂ ਫਿਰ ਅਸੀਂ ਗੋਟੀ ਨਾਲ ਬਰਾਬਰ ਨਟ ਅਸੀਂ ਟਾਈਟ ਕਰੀ ਜਾਣੇ ਆ। ਸਭ ਤੋਂ ਪਹਿਲਾਂ ਜਦੋਂ ਅਸੀਂ ਟਾਈਟ ਕਰਨੇ ਆ ਤਾਂ ਬਿਲਕੁਲ ਆਹਮਣੇ ਸਾਹਮਣੇ ਟਾਈਟ ਕਰਨੇ ਆ ਤਾਂ ਕਿ ਪਲੇਟ ਜਿਹੜੀ ਹੈ ਬਰਾਬਰ ਅਗਲੀ ਤਰਫ ਚੱਲ ਜੇ। ਤਾਂ ਉਸ ਤੋਂ ਬਾਅਦ ਫਿਰ ਅਸੀਂ ਸਾਰੇ ਨਟ ਬਰਾਬਰ ਕੱਸਣੇ ਆ। ਅਤੇ ਜਦੋਂ ਨਟ ਟਾਈਟ ਕਰਨੇ ਆ ਉਸ ਵੇਲੇ ਸਪਰਿੰਗਾਂ ਦੀ ਸੈਟਿੰਗ ਜ਼ਰੂਰ ਦੇਖ ਲੈਣੀ ਹੈ ਕਿ ਸਪਰਿੰਗ ਸਾਡਾ ਕੋਈ ਬਾਹਰ ਤਾਂ ਨਹੀਂ। ਕਈ ਵਾਰੀ ਸਪਰਿੰਗ ਸਾਈਡ 'ਤੇ ਹੋਣ ਕਰਕੇ ਪਲੇਟ ਜ਼ਿਆਦਾ ਜ਼ੋਰ ਨਾਲ ਕੱਸਣ 'ਤੇ ਤਿੜਕ ਵੀ ਜਾਂਦੀ ਹੈ, ਤੋ ਇਹ ਇੱਥੇ ਜ਼ਰੂਰ ਧਿਆਨ ਰੱਖਣਾ ਹੁੰਦਾ। ਤੋ ਸਪਰਿੰਗਾਂ ਨੂੰ ਅਸੀਂ ਸਾਰਿਆਂ ਨੂੰ ਬਰਾਬਰ ਦੀ ਬਰਾਬਰ ਛੇ ਦੀ ਛੇ ਸਹੀ ਹੋਣੇ ਚਾਹੀਦੇ, ਚੈੱਕ ਕਰ ਲੈਣਾ ਕੋਈ ਬਾਹਰ ਤਾਂ ਨਹੀਂ। ਤਾਂ ਇੱਥੇ ਅਸੀਂ ਨਟ ਇਹਦੇ ਕੱਸ ਲੈਣੇ ਆ। ਤੋ ਜ਼ਰੂਰ ਤੁਹਾਡੇ ਚਰਨਾਂ 'ਚ ਬੇਨਤੀ ਕਰਨਾ ਚਾਹਾਂਗੇ ਕਿ ਬਾਈਕ, ਸਕੂਟੀ, ਇੰਜਣ ਦੀਆਂ, ਸਰਵਿਸ ਦੀਆਂ ਹੋਰ ਛੋਟੀਆਂ ਮੋਟੀਆਂ ਜਾਣਕਾਰੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ ਕਿਰਪਾ ਕਰਨਾ ਔਰ ਨਵੀਆਂ ਨਵੀਆਂ ਜਾਣਕਾਰੀਆਂ ਤੁਹਾਡੇ ਲਈ ਇਸ ਚੈਨਲ 'ਤੇ ਅਸੀਂ ਲੈ ਕੇ ਆਉਂਦੇ ਰਵਾਂਗੇ। ਤੇ ਇਸ ਸਪਰਿੰਗ ਦੀ ਵਾਸਲਾਂ ਦੇ ਨਾਲ ਇਹਦੇ ਵਿੱਚ ਬੈਰਿੰਗ ਦੀ ਐਡਜਸਟ ਕਰ ਦੇਣੀ ਹੈ ਇਸ ਪਲੇਟ ਦੇ ਵਿੱਚ। ਤਾਂ ਬੈਰਿੰਗ ਇੱਥੇ ਲੱਗ ਗਿਆ, ਜਿਹਦੇ ਵਿੱਚ ਸਾਡਾ ਕਲੱਚ ਦੀ ਜਿਹੜੀ ਰਾਡ ਦੇ ਵਿੱਚੋਂ ਪਿੰਨ ਨਿਕਲਦੀ ਹੈ, ਜਿਹਨੂੰ ਠੇਸੀ ਬੋਲਦੇ ਆ, ਉਹ ਇਹਦੇ ਵਿੱਚ ਲੱਗੇਗੀ। ਤੇ ਇਹ ਓਲਡ ਮਾਡਲ ਦੀਆਂ ਕਲੱਚ ਪਲੇਟਾਂ ਜੋ ਕਿ ਪੂਰੀਆਂ ਖਰਾਬ ਹੋ ਚੁੱਕੀਆਂ ਸੀ, ਜਿਹਦੇ ਨਾਲ ਗੱਡੀ ਦੀ ਪਿਕਅਪ ਬਿਲਕੁਲ ਵੀ ਨਹੀਂ ਬਣਦੀ ਸੀ। ਤੋ ਹੁਣ ਅਸੀਂ ਇਹਦਾ ਬਾਹਰ ਵਾਲਾ ਚੈਂਬਰ ਸਾਫ਼ ਕਰਾਂਗੇ ਔਰ ਦੋਵੇਂ ਜੈਨ ਅਸੀਂ ਸਾਫ਼ ਕਰਕੇ ਤਾਂ ਇਹਦੇ ਵਿੱਚ ਸਲੱਗ ਨਾਲ ਅਸੀਂ ਜੈਨ ਲਗਾਵਾਂਗੇ, ਜਿਹਨੂੰ ਪੈਕਿੰਗ ਬੋਲਦੇ ਆ। ਅਤੇ ਜਿਹੜਾ ਓਲਡ ਮਾਡਲ ਦਾ ਜੈਨ ਸੀ ਉਹ ਇਹਦੇ ਵਿੱਚ ਕੱਟ ਲੱਗ ਚੁੱਕੇ ਦੇ ਸੀ, ਇਸ ਕਰਕੇ ਇਹਨੂੰ ਅਸੀਂ ਕਟਰ ਨਾਲ ਪੂਰਾ ਸਾਫ਼ ਕਰ ਲਿਆ ਔਰ ਡਾਵਲ ਲਗਾ ਕੇ ਤਾਂ ਫਿਰ ਅਸੀਂ ਇਹਦੇ ਵਿੱਚ ਪੈਕਿੰਗ ਨੂੰ ਲਗਾਵਾਂਗੇ। ਤੋ ਇਹ ਪੈਕਿੰਗ ਵੀ ਇਹਦਾ ਸਪੈਸ਼ਲ ਹੀ ਹੁੰਦਾ।
ਓਲਡ ਮਾਡਲ ਵਾਲੀ ਜਿਹੜੀ ਪਲਾਟੀਨਾ, ਉਹਦੇ ਵਿੱਚ ਪੈਕਿੰਗ ਅਲੱਗ ਤਰ੍ਹਾਂ ਦਾ ਹੁੰਦਾ ਅਤੇ ਇਹਦੇ ਵਿੱਚ ਪੈਕਿੰਗ ਅਲੱਗ ਤਰ੍ਹਾਂ ਦਾ। ਤਾਂ ਦੋਵੇਂ ਤਰਫ ਡਾਵਲਾਂ ਲਗਾ ਕੇ, ਸਲੱਗ ਲਗਾ ਕੇ, ਤਾਂ ਫਿਰ ਅਸੀਂ ਇਹਦੇ ਵਿੱਚ ਪੈਕਿੰਗ ਲਗਾਉਣਾ ਹੁੰਦਾ। ਤਾਂ ਇਸ ਸਲੱਗ ਨੂੰ ਵੀ ਅਸੀਂ ਬੜੇ ਹੀ ਆਰਾਮ ਨਾਲ ਲਗਾਉਣਾ, ਪ੍ਰੋਪਰ ਸਾਰੀ ਤਰਫ ਬਰਾਬਰ ਲਗਾਉਣੀ ਹੈ। ਜਦੋਂ ਅਸੀਂ ਵੱਧ ਘੱਟ ਲਗਾ ਦੇਵਾਂਗੇ ਤਾਂ ਫਿਰ ਜਦੋਂ ਅਸੀਂ ਇਹਨੂੰ ਟਾਈਟ ਕਰਨਾ ਤਾਂ ਫਿਰ ਸਾਡੀ ਜਿਹੜੀ ਉਹਦੇ ਨਾਲ ਐਡਜਸਟ ਹੈ ਚੈਂਬਰ ਦੇ ਨਾਲ, ਉਹ ਸਹੀ ਨਹੀਂ ਬਣੇਗੀ। ਤਾਂ ਇਸ ਕਰਕੇ ਇਹਨੂੰ ਲਗਾ ਕੇ ਤਾਂ ਉਂਗਲ ਨਾਲ ਇਹਨੂੰ ਸਾਰੇ ਨੂੰ ਬਰਾਬਰ ਕਰ ਲੈਣਾ। ਤਾਂ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪੈਕਿੰਗ ਲਗਾਉਣਾ। ਅਤੇ ਜਦੋਂ ਅਸੀਂ ਇਹਨੂੰ ਜੋੜਨਾ, ਇਹਦੇ ਵੀ ਨਟ ਜਿਹੜੇ ਅਸੀਂ ਅੱਠ ਨੰਬਰ ਲਗਾਉਣੇ ਆ, ਉਹ ਸਾਰੇ ਦੀ ਸਾਰੇ ਨਟ ਨਾਲ ਲਾ ਕੇ ਤਾਂ ਜਦੋਂ ਟਾਈਟ ਕਰਨੇ ਆ ਤਾਂ ਸਭ ਤੋਂ ਪਹਿਲਾਂ ਅਸੀਂ ਇੱਕ ਆਹਮਣੋ ਸਾਹਮਣੇ ਟਾਈਟ ਕਰਨੇ ਆ, ਮਤਲਬ ਬਿਲਕੁਲ ਸਾਹਮਣੀ ਦਿਸ਼ਾ ਦੇ ਵਿੱਚ। ਤਾਂ ਇਹ ਪੈਕਿੰਗ ਅਸੀਂ ਇਹਦੇ ਉੱਪਰ ਰੱਖ ਦੇਣਾ, ਦੂਸਰੀ ਤਰ੍ਹਾਂ ਲੱਗੇਗਾ। ਤਾਂ ਇਹਨੂੰ ਇਸ ਤਰ੍ਹਾਂ ਇਹਦੇ ਵਿੱਚ ਐਡਜਸਟ ਕਰ ਲੈਣਾ। ਔਰ ਇਹ ਤੁਹਾਨੂੰ ਇੱਥੇ ਇੱਕ ਹੋਰ ਗੱਲ ਦੱਸਣਾ ਚਾਹਾਂਗੇ ਕਿ ਜਿਹੜਾ ਇਹਦੇ ਵਿੱਚ ਓਇਲ ਦਿਖਣ ਵਾਲਾ ਸ਼ੀਸ਼ਾ ਹੁੰਦਾ, ਉਹਨੂੰ ਜ਼ਰੂਰ ਅਸੀਂ ਸਾਫ਼ ਕਰ ਲੈਣਾ ਹੁੰਦਾ, ਕਿਉਂਕਿ ਖੁੱਲ੍ਹੇ ਦਾ ਹੁੰਦਾ, ਉਹਦੇ ਵਿੱਚ ਸਾਡਾ ਸ਼ੀਸ਼ਾ ਜਦੋਂ ਅਸੀਂ ਸਾਫ਼ ਕਰ ਲਾਂਗੇ ਤਾਂ ਓਇਲ ਸਾਨੂੰ ਬਾਹਰੋਂ ਸਹੀ ਤਰੀਕੇ ਨਾਲ ਦਿਖ ਜਾਏਗਾ। ਤਾਂ ਇਹ ਚੈਂਬਰ ਨੂੰ ਬੜੇ ਹੀ ਆਰਾਮ ਨਾਲ ਇਹਦੇ ਵਿੱਚ ਲਗਾ ਦੇਣਾ। ਜਦੋਂ ਦੋਵੇਂ ਡਬਲਾਂ ਇੰਜਣ ਦੇ ਵਿੱਚ ਲੱਗ ਜਾਣਗੀਆਂ, ਚੈਂਬਰ ਆਪਣੇ ਆਪ ਹੀ ਆਪਣੀ ਸੈਟਿੰਗ 'ਤੇ ਪਹੁੰਚ ਜਾਏਗਾ। ਸਭ ਤੋਂ ਵੱਧ ਸੌਖੀਆਂ ਕਲੱਚ ਪਲੇਟਾਂ ਜਿਹੜੀਆਂ ਉਹ ਪਲਾਟੀਨਾ ਈ ਐਸ ਦੀਆਂ ਪੈਂਦੀਆਂ, ਕਿਉਂਕਿ ਇਹਦੇ ਵਿੱਚ ਰੂਟਰ ਨਹੀਂ ਹੈਗਾ ਔਰ ਇਹਦਾ ਜਿਹੜਾ ਕਲੱਚ ਜੈਨ ਆ ਇਹ ਵੀ ਬੜੇ ਆਰਾਮ ਨਾਲ ਨਿਕਲ ਜਾਂਦਾ। ਔਰ ਇਹਦੀਆਂ ਜਿਹੜੀਆਂ ਪਲੇਟਾਂ, ਪੰਜ ਦੀ ਪੰਜ ਪਲੇਟਾਂ ਦੀ ਐਡਜਸਟ ਵੀ ਬੜੇ ਆਰਾਮ ਨਾਲ ਆ ਜਾਂਦੀ ਹੈ। ਤੋ ਇਹ ਦੋ ਨਟ ਇਸ ਕਲੱਚ ਦੀ ਪੱਤੀ ਨੂੰ ਲੱਗਣਗੇ, ਇਹ ਸਪੈਸ਼ਲ ਨਟ ਹੁੰਦੇ ਆ। ਤੋ ਇਹਦਾ ਵੀ ਅਸੀਂ ਜ਼ਰੂਰ ਧਿਆਨ ਰੱਖਣਾ। ਇਹਦੇ ਨਾਲ ਸਾਡੀ ਕਲੱਚ ਤਾਰ ਲੱਗੇਗੀ ਇਹੋ ਪੱਤੀ ਨਾਲ, ਜੋ ਕਿ ਸਾਡਾ ਕਲੱਚ ਵਰਕ ਕਰਦਾ। ਤੇ ਅੱਠ ਨੰਬਰ ਨਟ ਅਸੀਂ ਸਾਰੇ ਇੱਥੇ ਬਰਾਬਰ ਟਾਈਟ ਕਰਨੇ ਆ। ਬਿਲਕੁਲ ਤੁਹਾਨੂੰ ਦਿਖਾ ਰਹੇ ਹਾਂ। ਸਾਰੇ ਨਟ ਲਗਾ ਕੇ ਜਦੋਂ ਅਸੀਂ ਟਾਈਟ ਕਰਨੇ ਆ ਤਾਂ ਆਹਮਣੋ ਸਾਹਮਣੇ ਅਸੀਂ ਇਹਨੂੰ ਟਾਈਟ ਕਰਨੇ ਆ। ਤਾਂ ਸਾਰੇ ਨਟ ਲਗਾ ਕੇ ਤਾਂ ਪੂਰੀ ਫਿਟਿੰਗ ਕਰਕੇ ਤਾਂ ਗੱਡੀ ਸਾਡੀ ਕਲੱਚ ਦਾ ਵਰਕ ਕਰਨ ਲਈ ਤਿਆਰ ਹੋ ਜਾਵੇਗੀ। ਤਾਂ ਹੁਣ ਤੁਹਾਨੂੰ ਇਹਦੀ ਅਸੀਂ ਦਿਖਾਵਾਂਗੇ ਕਿ ਇਹਦੇ ਨਾਲ ਤਾਰ ਦੀ ਐਡਜਸਟ ਕਿਸ ਤਰ੍ਹਾਂ ਕਰਨੀ ਹੈ।
ਤੋ ਤਾਰ ਦੀ ਸੈਟਿੰਗ ਕਰਨ ਵੇਲੇ ਵੀ ਅਸੀਂ ਜ਼ਰੂਰ ਧਿਆਨ ਰੱਖਣਾ ਕਿ ਪਲਾਟੀਨਾ ਈ ਐਸ ਦੀ ਤਾਰ ਜਿਹੜੀ ਹੈ, ਉਹ ਸਪੈਸ਼ਲ ਤਾਰ ਆਉਂਦੀ ਹੈ। ਤੋ ਇਹਨੂੰ ਸਪੈਸ਼ਲ ਈ ਐਸ ਦੀ ਹੀ ਤਾਰ ਪਾਉਣੀ ਹੈ। ਦੂਸਰੀ ਤਾਰ ਪਾਵਾਂਗੇ ਤਾਂ ਸਾਡਾ ਕਲੱਚ ਜਿਹੜਾ ਉਹ ਸਹੀ ਵਰਕ ਨਹੀਂ ਕਰੇਗਾ, ਔਰ ਤਾਰ ਜਦੋਂ ਸਹੀ ਵਰਕ ਨਹੀਂ ਕਰੇਗਾ ਤਾਂ ਫਿਰ ਸਾਡੀ ਕਲੱਚ ਪਲੇਟਾਂ ਦੇ ਉੱਪਰ ਜੋ ਲੈਦਰ ਲੱਗਿਆ ਹੁੰਦਾ, ਉਹ ਘਸ ਜਾਂਦਾ। ਤੋ ਇਸ ਕਰਕੇ ਕਲੱਚ ਪਲੇਟਾਂ ਖਰਾਬ ਹੁੰਦੀਆਂ, ਇਸ ਲਈ ਨੁਕਸਾਨ ਹੋ ਜਾਂਦਾ।
ਤਾਂ ਹੁਣ ਅਸੀਂ ਕਲੱਚ ਤਾਰ ਲਗਾਵਾਂਗੇ। ਇਹ ਸਾਹਮਣੇ ਜਿਹੜੀ ਪੱਤੀ ਹੈ, ਜਿਹਨੂੰ ਅੱਠ ਨੰਬਰ ਨਟ ਲਗਾਏ, ਇਹ ਸ਼ੀਸ਼ਾ ਸਾਡਾ ਬਿਲਕੁਲ ਸਾਫ਼ ਹੈ, ਜਿਹਦੇ ਵਿੱਚ ਅਸੀਂ ਓਇਲ ਦੇਖਣਾ। ਤਾਂ ਉੱਪਰ ਅਸੀਂ ਇਹਦੇ ਵਿੱਚ ਕਲੱਚ ਤਾਰ ਨੂੰ ਲਗਾਉਣਾ। ਓਰੀਜਨਲ ਕਲੱਚ ਤਾਰ ਬਜਾਜ ਦੀ ਇਹਦੇ ਵਿੱਚ ਲਗਾਵਾਂਗੇ। ਤੇ ਇੱਥੋਂ ਇਹਦੀ ਪਲੇ ਚੈੱਕ ਕਰ ਲੈਣੀ ਹੈ, ਕਿੰਨੀ ਪਲੇ ਹੈ ਇਹਦੇ ਵਿੱਚ। ਤਾਂ ਇਹ ਬਜਾਜ ਦੀ ਓਰੀਜਨਲ ਤਾਰ ਹੈ, ਇੱਕ ਸੌ ਤਿਰਾਸੀ ਰੁਪਈਏ ਦੀ ਐਮ ਆਰ ਪੀ ਹੈ। ਪਾਰਟ ਨੰਬਰ ਤੁਸੀਂ ਦੇਖ ਸਕਦੇ ਹੋ। ਓਰੀਜਨਲ ਤਾਰ ਪਾਉਣ ਨਾਲ ਇਹ ਹੈ ਕਿ ਗੱਡੀ ਦੀ ਪਿਕਅਪ ਬਿਲਕੁਲ ਸਹੀ ਬਣਦੀ ਹੈ। ਤਾਂ ਇਹਦੇ ਵਿੱਚ ਅਸੀਂ ਲਗਾਵਾਂਗੇ, ਉੱਪਰਲੀ ਤਰਫ ਤੋਂ ਅਸੀਂ ਲਗਾਤੀ ਹੈ। ਤਾਂ ਇਹ ਹੈਂਡਲ ਦੇ ਨਜ਼ਦੀਕ ਤੋਂ ਨਿਕਲਦੇ ਹੋਏ ਸਾਹਮਣੇ ਇੱਕ ਫਰੰਟ ਦੇ ਵਿੱਚ ਤਾਰ ਹੋਵੇਗੀ, ਉਹਦੇ ਵਿੱਚੋਂ ਦੀ ਅਸੀਂ ਕੱਢ ਕੇ ਅਤੇ ਤਾਰ ਨੂੰ ਅਸੀਂ ਇਹਦੇ ਵਿੱਚ ਇੱਥੇ ਲਗਾ ਦੇਣਾ। ਇਹ ਲੋਹੇ ਦੀ ਤਾਰ ਹੈ, ਇਹਦੇ ਅੰਦਰੋਂ ਦੀ ਕੱਢ ਲੈਣਾ ਇਹਨੂੰ, ਔਰ ਇੱਕ ਨਟ ਪੱਤੀ ਦੀ ਅਗਲੀ ਸਾਈਡ ਔਰ ਇੱਕ ਨਟ ਬੈਕ ਸਾਈਡ 'ਤੇ ਲਗਾ ਕੇ ਤਾਂ ਇਹਦੇ ਵਿੱਚ ਅਸੀਂ ਚਾਬੀ ਦੀ ਮਦਦ ਨਾਲ ਜਾਂ ਹੈਂਡ ਨਾਲ ਵੀ ਅਸੀਂ ਇਹਨੂੰ ਲਗਾ ਸਕਦੇ ਹਾਂ। ਤਾਂ ਹੁਣ ਇਹ ਨਟ ਨੂੰ ਅਸੀਂ ਪ੍ਰੋਪਰ ਦੋਵਾਂ ਨੂੰ ਟਾਈਟ ਕਰਨਾ ਔਰ ਕਲੱਚ ਦੇ ਵਿੱਚ ਪਲੇ ਰੱਖ ਕੇ ਤਾਂ ਤਾਰ ਦੀ ਅਸੀਂ ਸੈਟਿੰਗ ਕਰ ਲੈਣੀ ਹੈ। ਤੇ ਇਸੇ ਤਰ੍ਹਾਂ ਦੀ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬ ਸਬਸਕ੍ਰਾਈਬ ਕਰਨ ਦੀ ਕਿਰਪਾ ਕਰਨਾ, ਔਰ ਛੋਟੀਆਂ ਛੋਟੀਆਂ ਜਾਣਕਾਰੀਆਂ ਵੀ ਸਾਡੇ ਚੈਨਲ 'ਤੇ ਤੁਹਾਨੂੰ ਮਿਲਦੀਆਂ ਰਹਿਣਗੀਆਂ। ਤਾਂ ਕਲੱਚ ਦੀ ਤਾਰ ਨੂੰ ਅਸੀਂ ਸੈੱਟ ਕਰ ਲਿਆ ਪੂਰਾ। ਤਾਂ ਤਾਰ ਦੀ ਸੈਟਿੰਗ ਵੀ ਬਹੁਤ ਜ਼ਿਆਦਾ ਜ਼ਰੂਰੀ ਆ, ਨਹੀਂ ਤਾਂ ਸਾਡੇ ਗੇਅਰ ਦੇ ਵਿੱਚ ਪ੍ਰੋਬਲਮ ਪੈ ਜਾਂਦੀ ਹੈ। ਵੀਡੀਓ ਦੇਖਣ ਲਈ ਧੰਨਵਾਦ ਜੀ।